ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਗਏ ਜੀ ਸੁਖਮਨੀ ਸਾਹਿਬ ਦੇ ਪਾਠ ਤੇ। ਤੇ ਆਪਾਂ ਥੋੜ੍ਹਾ ਜਿਹਾ ਬਲੌਗ ਬਣਾਇਆ ਉੱਥੋਂ ਤੇ ਤੁਸੀਂ ਦੇਖ ਰਹੇ ਹੋ। ਤੇ ਹੁਣ ਸਾਰੇ ਚਾਹ ਪਾਣੀ ਪੀ ਰਹੇ ਨੇ। ਪਾਰਟੀ ਕੀਤੀ ਇਹਨਾਂ ਨੇ, ਦੁਕਾਨ ਦਾ ਮਹੂਰਤ ਸੀ। ਚਲੋ ਜੀ, ਹੁਣ ਅਸੀਂ ਚੱਲ ਰਹੇ ਹਾਂ ਦੁਕਾਨ ਦੇ ਉੱਤੇ। ਕਹਿੰਦੇ ਵੀ ਸ਼ਗਨ ਉੱਥੇ ਦੇ ਦੇ ਕੇ ਆਓ, ਵੀ ਇੱਥੇ ਸ਼ਗਨ ਨਹੀਂ ਲੈਣਾ, ਦੁਕਾਨ 'ਤੇ ਆਓ ਸਾਰੇ ਜਾਣੇ। ਚਲੋ ਅਸੀਂ ਚੱਲ ਰਹੇ ਹਾਂ ਦੁਕਾਨ 'ਤੇ ਅਤੇ ਰਸਤੇ 'ਚ ਅਸੀਂ ਥੋੜ੍ਹੀ ਜਿਹੀ ਵੀਡੀਓ ਦੀ ਕਲਿੱਪ ਬਣਾਈ ਹੈ। ਹਾਸਾ ਮਜ਼ਾਕ ਚੱਲ ਰਿਹਾ ਸਾਰਿਆਂ ਦਾ। ਲਓ ਜੀ, ਚਲੀਆਂ ਗਈਆਂ ਅਸੀਂ ਦੁਕਾਨ 'ਤੇ। ਬਹੁਤ ਜ਼ਿਆਦਾ ਰਸ਼ ਸੀ। ਜਿੰਨੇ ਵੀ ਭੈਣ ਭਰਾ ਪਾਠ ਦੇ ਉੱਪਰ ਆਏ ਸੀ, ਸਾਰੇ ਦੁਕਾਨ 'ਤੇ ਆਏ ਫਿਰ। ਚਲੋ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ, ਦੁਕਾਨ ਵਿੱਚ ਵਾਧਾ ਕਰੇ ਸਾਰਿਆਂ ਨੂੰ। ਅਸੀਂ ਥੋੜ੍ਹਾ ਥੋੜ੍ਹਾ ਸਮਾਨ ਜਿੰਨਾ ਲੈਣਾ ਸੀ ਲੈ ਲਿਆ ਅਤੇ ਬਾਕੀ ਸ਼ਗਨ ਦੇ ਕੇ ਅਸੀਂ ਆ ਗਏ ਘਰੇ ਜੀ। ਘਰੇ ਕੱਪੜੇ ਮੇਰੇ ਧੋਤੇ ਪਏ ਨੇ, ਬੀਬੀ ਨੇ ਧੋਤੇ ਸੀ। ਅਤੇ ਹੁਣ ਲੈ ਕੇ ਆ ਰਹੇ ਨੇ ਜੀ ਘੋੜਾ। ਅੱਜ ਅਸੀਂ ਕਾਫੀ ਦਿਨਾਂ ਬਾਅਦ ਘਰੇ ਲੈ ਕੇ ਆਏ ਗੱਡੀ, ਨਹੀਂ ਅਸੀਂ ਘਰੇ ਨਹੀਂ ਲੈ ਕੇ ਆਉਂਦੇ, ਬਾਹਰ ਹੀ ਖੜ੍ਹਾ ਦਿੰਦੇ ਹੁੰਦੇ ਹਾਂ। ਅਤੇ ਆਕਾਸ਼ ਚਾਅ ਨਾਲ ਲਿਆਇਆ ਘਰੇ ਘੋੜੇ ਨੂੰ, ਕਿਉਂਕਿ ਥੋੜ੍ਹੀ ਜਿਹੀ ਤਾਰਾਂ ਤੂਰਾਂ ਦੀ ਦਿੱਕਤ ਪੈ ਜਾਂਦੀ ਹੈ ਰਸਤੇ ਵਿੱਚ। ਲਓ ਜੀ, ਘੋੜਾ ਕਰ ਲਿਆ ਅੰਦਰ ਆਪਾਂ।
ਆਪਣੇ ਘਰੇ ਸਾਰੀਆਂ ਚੀਜ਼ਾਂ ਅੰਦਰ ਆ ਜਾਂਦੀਆਂ ਨੇ, ਕਿਉਂਕਿ ਸਾਡੀ ਬੀਹੀ ਵੀ ਖੁੱਲ੍ਹੀ ਹੈ ਅਤੇ ਗੇਟ ਵੀ ਸਾਡੇ ਹਟਵੇਂ ਕੀਤੇ ਹੋਏ ਨੇ ਵੀ ਹਰੇਕ ਚੀਜ਼ ਘਰੇ ਆ ਜੇ। ਲਓ ਜੀ, ਡਰਾਈਵਰ ਦੇ ਰਿਹਾ ਵਧਾਈਆਂ ਆਪਾਂ ਨੂੰ ਘੋੜੇ ਦੀ ਖੁਸ਼ੀ ਵਿੱਚ। ਚਲੋ ਜੀ, ਜਦੋਂ ਆਪਾਂ ਕੋਈ ਵੀ ਸੰਦ ਲਿਆਉਣੇ, ਨਵਾਂ ਚਾਹੇ ਪੁਰਾਣਾ, ਸਾਰਿਆਂ ਨੂੰ ਚਾਅ ਹੁੰਦਾ ਗਾ। ਦੇਖੋ ਸਾਡਾ ਘੋੜਾ ਅਤੇ ਉੱਧਰ ਟਰੈਕਟਰ ਸਟਾਰਟ ਕਰ ਰਹੇ ਨੇ। ਟਰੈਕਟਰ ਸਟਾਰਟ ਨਹੀਂ ਹੋ ਰਿਹਾ। ਆਪਾਂ ਉਹਦੀ ਵੀ ਕਲਿੱਪ ਨਾਲ ਲੈ ਲਈ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਦੇਖਿਓ। ਜੋ ਵੀ ਭੈਣ ਭਰਾ ਆਪਣੇ ਨਾਲ YouTube 'ਤੇ ਜੁੜੇ ਹੋਏ ਨੇ, ਸਾਰੇ ਫੁੱਲ ਵਾਚ ਦੇਖਿਓ ਵੀਡੀਓ। ਬੀਬੀ ਨੂੰ ਲੱਗੀਆਂ ਪਈਆਂ ਨੇ ਸਿੱਕਾਂ। ਲਓ ਜੀ, ਧੱਕਾ ਲਾ ਕੇ ਕਰ ਰਿਹਾ ਟਰੈਕਟਰ ਨੂੰ ਸਟਾਰਟ ਸਾਰੇ ਜਾਣੇ। ਬੱਚਿਆਂ ਨੂੰ ਝੂਟੇ ਦਾ ਚਾਅ ਹੋਇਆ ਪਿਆ ਗਾ ਵੀ ਅਸੀਂ ਝੂਟਾ ਲਵਾਂਗੇ ਟਰੈਕਟਰ 'ਤੇ ਜਦੋਂ ਸਟਾਰਟ ਹੋ ਗਿਆ। ਥੋੜ੍ਹੀ ਜਿਹੀ ਧਿਆਨ ਰੱਖਣਾ ਪੈਂਦਾ ਬੱਚਿਆਂ ਵੱਲ, ਕਿਉਂਕਿ ਨਿਆਣੇ ਨੇ ਸ਼ਰਾਰਤੀ ਹੁੰਦੇ ਥੋੜ੍ਹੇ ਜਿਹੇ। ਅਤੇ ਉੱਧਰ ਆਪਣੀ ਘੋੜੀ 'ਤੇ ਬਸੇਰੀ ਗੇੜੇ ਦੇ ਰਹੀਆਂ ਨੇ। ਲਓ ਜੀ, ਹੁਣ ਹੱਥ ਪਾ ਕੇ ਬਹਾਇਆ ਜਵਾਕਾਂ ਨੂੰ, ਛੋਟਾ ਜਿਹਾ ਝੂਟਾ ਦੇ ਰਿਹਾ ਆਕਾਸ਼ ਇਹਨਾਂ ਨੂੰ। ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ।
ਵੀਡੀਓ ਤੇ ਆਉਣ ਲਈ ਸਾਰਿਆਂ ਦਾ ਧੰਨਵਾਦ ਜੀ। ਲਓ ਜੀ, ਹੁਣ ਟਰਾਲੇ ਨੂੰ ਲੈ ਜਾਣਗੇ ਇੱਥੋਂ ਬਾਹਰ ਕੱਢ ਕੇ। ਇਹ ਤਾਂ ਬਸ ਇੱਕ ਚਾਅ ਨਾਲ ਲਿਆਂਦਾ ਸੀ ਘਰੇ। ਤੇ ਡਰਾਈਵਰ ਨੂੰ ਦੱਸ ਰਿਹਾ ਵੀ ਇਸ ਤਰ੍ਹਾਂ ਕੱਢੋ ਬਾਹਰ ਇਸ ਨੂੰ। ਤੇ ਟਰੈਕਟਰ ਇੱਧਰਲੀ ਸਾਈਡ ਲਾ ਦਿੱਤਾ ਗਾ। ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ ਜੀ। ਲਓ ਜੀ, ਇਸ ਤੋਂ ਬਾਅਦ ਟਰਾਲੇ ਦੇ ਜਾਣ ਤੋਂ ਬਾਅਦ ਆਕਾਸ਼ ਵੀ ਟਰੈਕਟਰ ਲੈ ਕੇ ਵਗ ਗਿਆ ਬਾਹਰ। ਤੇ ਆਪਾਂ ਕੀਤੀ ਛੋਟੀ ਜਿਹੀ ਪਾਰਟੀ ਤੇ ਨਾਲ ਹੀ ਆ ਗਿਆ ਸੀ ਮੇਰਾ ਭਾਣਜਾ। ਵੀਡੀਓ ਵਧੀਆ ਲੱਗੀ ਤਾਂ ਫੁੱਲ ਵਾਚ ਕਰਨਾ, ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਧੰਨਵਾਦ ਜੀ ਸਾਰਿਆਂ ਦਾ।